ਪਾਸਟਰ ਬਜਿੰਦਰ ਨੂੰ ਬਲਾਤਕਾਰ ਕੇਸ ਦੇ ਵਿੱਚ ਸਜ਼ਾ ਕਰਵਾਉਣ ਵਾਲੀ ਮਹਿਲਾ ਦੇ ਪਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਗ੍ਰਿਫਤਾਰੀ ਦਾ ਵਿਰੋਧ ਕਿਤੇ ਭੜਕਦੇ ਨੇ ਲੋਕ, ਜਿਸ ਤੋਂ ਬਾਅਦ ਕਿ ਮੋਹਾਲੀ ਦੇ ਬਲੌਂਗੀ ਥਾਣੇ ਦੇ ਬਾਹਰ ਹੰਗਾਮਾ ਹੁੰਦਾ ਹੈ ਤੇ ਉਸ ਦੇ ਪਤੀ ਨੂੰ ਝੂਠੇ ਕੇਸ 'ਚ ਫਸਾਉਣ ਦੇ ਪੁਲਿਸ ਤੇ ਇਲਜ਼ਾਮ ਲਗਾਏ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਪੀੜਤਾ ਦਾ ਕਹਿਣਾ ਹੈ ਕਿ ਉਸਦੇ ਪਤੀ ਰੋਕੀ ਤੇ ਬਲਾਤਕਾਰ ਦਾ ਝੂਠਾ ਕੇਸ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿੱਥੇ ਕਿ ਹਿਮਾਚਲ ਪੁਲਿਸ ਨੇ ਜਾਂਚ ਦੌਰਾਨ ਝੂਠੀ ਐਫ ਆਈ ਆਰ ਦਰਜ ਕੀਤੀ ਸੀ। ਉਸ ਵੇਲੇ ਵੀ ਪੀੜਤਾ ਨੇ ਪਾਸਟਰ ਬਜਿੰਦਰ ਤੇ ਜੇਲ੍ਹ 'ਚ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਸੀ ਤੇ ਹੁਣ ਪਾਸਟਰ ਬਜਿੰਦਰ ਨੂੰ ਸਜ਼ਾ ਕਰਵਾਉਣ ਵਾਲੀ ਪੀੜਤ ਮਹਿਲਾ ਦੇ ਪਤੀ ਨੂੰ ਜਦੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਲੋਕ ਭੜਕ ਜਾਂਦੇ ਨੇ, ਜਿਸ ਤੋਂ ਬਾਅਦ ਕਿ ਮੋਹਾਲੀ ਚੰਡੀਗੜ੍ਹ ਹਾਈਵੇ ਜਾਮ ਕੀਤਾ ਜਾਂਦਾ ਹੈ ਤੇ ਪੁਲਿਸ ਵਿਰੁੱਧ ਨਾਅਰੇਬਾਜ਼ੀ ਕੀਤੀ ਜਾਂਦੀ ਹੈ।
ਪੰਜਾਬ ਪੁਲਿਸ ਹਾਏ ਹਾਏ, ਸੀਐਮ ਭਗਵੰਤ ਮਾਨ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ, ਬਲੌਂਗੀ ਪੁਲਿਸ ਹਾਏ ਹਾਏ, ਬਲੌਂਗੀ ਪੁਲਿਸ ਹਾਏ ਹਾਏ, ਬਲੌਂਗੀ ਐਸਐਚਓ ਹਾਏ ਹਾਏ, ਬਲੌਂਗੀ ਪੁਲਿਸ ਹਾਏ ਹਾਏ, ਬਲੌਂਗੀ ਪੁਲਿਸ ਹਾਏ ਹਾਏ, ਬਲੌਂਗੀ ਪੁਲਿਸ ਹਾਏ ਹਾਏ, ਬਹਾਲੇ।
ਮੁਰਦਾਬਾਦ! ਪੰਜਾਬ ਪੁਲਿਸ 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 ਮੁਰਦਾਬਾਦ! ਬਲੌਂਗੀ ਥਾਣਾ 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 ਮੁਰਦਾਬਾਦ! ਐਸਐਚਓ ਥਾਣਾ, ਬਲੌਂਗੀ ਥਾਣਾ,
ਪਹਿਲਾਂ ਮੈਨੂੰ ਫੋਨ ਕਰਿਆ, ਪਹਿਲਾਂ ਮੈਨੂੰ ਫੋਨ ਕਰਿਆ, ਜਲਦੀ ਆਓ। ਮੈਂ ਦੋ ਮਿੰਟ ਪਹੁੰਚ ਗਈ, ਮੈਂ ਤਿੰਨ ਮਿੰਟ ਵਿੱਚ ਰਵਾਨਗੀ ਰੋਕ ਨਹੀਂ ਸਕਦੀ ਸੀ। ਬਲੌਂਗੀ ਪੁਲਿਸ, ਬਲੌਂਗੀ ਪੁਲਿਸ।